ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਏ ਮਰਹੱਟਨ ਦੇਸੋਂ ਕਢਾਏ, ਹੈਨ ਮੁਸਲਮਾਨ ਇਹ ਦੁਖਦਾਏ। ਇੱਧਰ ਪੰਜਾਬ ਵਿੱਚ ਮਰਾਠੇ ਆਪਣੇ ਪੈਰ ਪੱਕੇ ਕਰ ਰਹੇ ਸਨ। ਖਾਲਸਾ ਨਿੱਤ ਚੜ੍ਹਦੇ ਸੂਰਜ ਨਵੇਂ ਇਲਾਕੇ ਮੱਲ ਰਿਹਾ ਸੀ। ਤੈਮੂਰ ਤੇ ਜਹਾਨ ਖਾਨ ਨੂੰ ਬੇਇੱਜ਼ਤੀ ਭਰੀ ਹਾਰ ਖਾ ਕੇ ਪੰਜਾਬ ਵਿੱਚੋਂ ਭੱਜਣਾ ਪਿਆ ਸੀ ਤੇ ਅਬਦਾਲੀ ਦੇ ਭੇਜੇ ਨੂਰਦੀਨ ਨੂੰ ਵੀ ਸਿੰਘਾਂ ਨੇ ਝਨਾਅ ਦੇ ਕੰਢਿਆਂ ਤੋਂ ਹੀ ਪਿੱਛੇ ਮੋੜ ਦਿੱਤਾ ਸੀ। ਇਹ ਸਭ ਕੁਝ ਇਕੱਠਾ ਜਦ ਹੀ ਅਬਦਾਲੀ ਦੇ ਅੰਦਰ ਤਰਥੱਲੀ ਮਚਾਉਂਦਾ ਤਾਂ ਉਹ ਪੰਜਾਬ ਵੱਲ ਦੇਖ ਕੇ ਦੰਦ ਪੀਸਣ ਲੱਗ ਜਾਂਦਾ ਸੀ। ਅਫ਼ਗਾਨਿਸਤਾਨ ਵਿੱਚ ਛੋਟੀਆਂ-ਮੋਟੀਆਂ ਬਗਾਵਤਾਂ ਦੀ ਸੰਘੀ ਨੱਪ ਕੇ ਜਦ ਹੀ ਉਹ ਵਿਹਲਾ ਹੋਇਆ ਤਾਂ ਉਸਨੇ ਇੱਕ ਲੱਖ ਅਫ਼ਗਾਨਾਂ ਦੀ ਫੌਜ ਤਿਆਰ ਕੀਤੀ ਤੇ ਪੰਜਾਬ ਉੱਤੇ ਚੜ੍ਹਾਈ ਕਰ ਦਿੱਤੀ। ਅਬਦਾਲੀ ਦਾ ਇਹ ਪੰਜਵਾਂ ਹੱਲਾ ਸੀ। ਐਤਕੀਂ ਉਸ ਦਾ ਜ਼ਿਆਦਾ ਖਿਆਲ ਮਰਾਠਿਆਂ ਨੂੰ ਕੁਚਲ ਦੇਣ ਬਾਰੇ ਸੀ। ਨਜੀਬੁੱਦੌਲਾ ਦੇ ਸੁਨੇਹੇ ਵੀ ਉਸ ਤੱਕ ਲਗਾਤਾਰ ਪਹੁੰਚ ਰਹੇ ਸਨ। ਜੇ ਦਿੱਲੀ ਬੈਠੇ ਮਰਾਠਿਆਂ ਨੂੰ ਨਰਮਦਾ ਪਾਰ ਭਜਾ ਦਿੱਤਾ ਜਾਵੇ ਤਾਂ ਹੀ ਅਸੀਂ ਪੰਜਾਬ ਵੱਲ ਧਿਆਨ ਦੇ ਸਕਦੇ ਹਾਂ। ਫਿਰ ਸਿਰਫ਼ ਸਿੱਖ ਰਹਿ ਜਾਣਗੇ, ਜਿਨ੍ਹਾਂ ਨਾਲ ਸਾਨੂੰ ਲੋਹਾ ਲੈਣਾ ਪਵੇਗਾ। ਆਪਣੇ ਪ੍ਰਧਾਨ ਮੰਤਰੀ ਸ਼ਾਹ ਵਲੀ ਨਾਲ ਗੱਲ ਕਰਦਿਆਂ ਸ਼ਾਹ ਬੋਲਿਆ। ਜਦ ਉਸਨੇ ਸਿਰਫ਼ ਸਿੱਖ ਕਿਹਾ ਤਾਂ ਸ਼ਾਹ ਵਲੀ ਵੱਲ ਦੇਖ ਕੇ ਕੁਝ ਚਿਰ ਚੁੱਪ ਹੋ ਗਿਆ ਸੀ। ਸ਼ਾਹ ਦੇ ਕਾਬਲੋਂ ਤੁਰਨ ਦੀ ਖ਼ਬਰ ਪੰਜਾਬ ਬੈਠੇ ਮਰਾਠਿਆਂ ਨੂੰ ਲੱਗੀ ਤਾਂ ਉਹਨਾਂ ਦਿੱਲੀ ਕੂਚ ਕਰ ਜਾਣ ਵਿੱਚ ਪਲ ਵੀ ਨਾ ਲਾਇਆ। ਸ਼ਾਹ ਅਜੇ ਜਲਾਲਾਬਾਦ ਵੀ ਨਹੀਂ ਟੱਪਿਆ ਸੀ ਜਦ ਨੂੰ ਮਰਾਠੇ ਕਰਨਾਲ ਟੱਪ ਗਏ ਸਨ। ਉਹ ਪੂਨੇ ਤੋਂ ਐਨੀ ਵਾਟ 'ਤੇ ਬੈਠੇ ਹੋਏ ਅਬਦਾਲੀ ਨਾਲ ਹਰਗਿਜ਼ ਟੱਕਰ ਨਹੀਂ ਲੈਣਾ ਚਾਹੁੰਦੇ ਸਨ। ਠੰਢ ਸ਼ੁਰੂ ਹੁੰਦਿਆਂ ਹੀ ਸ਼ਾਹ ਨੇ ਅਟਕ ਪਾਰ ਕਰ ਲਿਆ। ਇਹ ਸ਼ਾਹ ਦਾ ਹਿੰਦੁਸਤਾਨ ਵਿੱਚ ਪਸੰਦੀਦਾ ਮੌਸਮ ਸੀ। ਗਰਮੀ ਵਿੱਚ ਉਸ ਨੂੰ ਦੂਹਰੀ ਮਾਰ ਝੱਲਣੀ ਪੈਂਦੀ ਸੀ, ਇੱਕ ਦੁਸ਼ਮਣ ਦੀ ਤੇ ਦੂਜੀ ਮੌਸਮ ਦੀ। ਅਬਦਾਲੀ ਦੇ ਅਟਕ ਪਹੁੰਚਣ ਤੋਂ ਪਹਿਲਾਂ ਹੀ ਜਹਾਨ ਖਾਨ ਨੇ ਅਟਕ ਦੇ ਕਿਲ੍ਹੇ ਤੋਂ ਪੇਸ਼ਵਿਆਂ ਦਾ ਝੰਡਾ ਪੱਟ ਸਿੱਟਿਆ। ਮਰਾਠਿਆਂ ਨੇ ਕਿਤੇ ਵੀ ਅਫ਼ਗਾਨਾਂ ਦਾ ਕੋਈ ਟਾਕਰਾ ਨਹੀਂ ਕੀਤਾ। ਟਾਕਰਾ ਕਰਨ ਲਈ ਸਾਹਮਣੇ ਆਉਣਾ ਪੈਣਾ ਸੀ ਤੇ ਉਹ ਅਫ਼ਗਾਨਾਂ ਮੂਹਰੇ ਆਏ ਹੀ ਨਹੀਂ। ਪਰ ਖਾਲਸਾ ਜੀ ਦੀ ਤਾਂ ਇਹ ਜਨਮ ਭੂਮੀ ਸੀ। ਉਹਨਾਂ ਇਸ ਨੂੰ ਛੱਡ ਕੇ ਕਿੱਥੇ ਜਾਣਾ ਸੀ? ਦੀਵਾਲੀ ਨੂੰ ਖਾਲਸਾ ਅੰਮ੍ਰਿਤਸਰ ਸਾਹਿਬ ਇਕੱਤਰ ਹੋਇਆ। ਸਭ ਮਿਸਲਾਂ ਦੇ ਮੁਖੀ ਸਰਦਾਰ ਅਕਾਲ ਬੁੰਗੇ ਤੇ ਗੁਰਮਤੇ ਲਈ ਬੈਠੇ ਸਨ। ਸਰਦਾਰ ਜੱਸਾ ਸਿੰਘ, ਲਹਿਣਾ ਸਿੰਘ ਭੰਗੀ, ਸਰਦਾਰ ਚੜ੍ਹਤ ਸਿੰਘ, ਜੈ ਸਿੰਘ ਕਨ੍ਹਈਆ ਸਭ ਇਸ ਗੱਲ ਲਈ ਇੱਕਮਤ ਸਨ ਕਿ ਅਬਦਾਲੀ ਨੂੰ ਪੰਜਾਬ ਵਿੱਚ ਸਖ਼ਤ ਟੱਕਰ ਦੇਣੀ ਚਾਹੀਦੀ ਹੈ। ਸੋ ਇਹ ਪੱਕਾ ਹੋਇਆ, ਖਾਲਸਾ ਜੀ, ਅਸੀਂ ਲਾਹੌਰ ਦੇ ਚੜ੍ਹਦੇ ਵਾਲੇ ਪਾਸਿਓਂ ਅਬਦਾਲੀ ਦੇ ਲਸ਼ਕਰ 'ਤੇ ਧਾਵਾ ਬੋਲਾਂਗੇ। ਖਾਲਸਾ ਦਲ ਦੋ ਹਿੱਸਿਆਂ ਵਿੱਚ ਵੰਡਿਆ ਜਾਵੇਗਾ। ਇੱਕ ਦਲ ਪਹਿਲਾਂ ਹੱਲਾ ਬੋਲੇਗਾ ਤੇ ਜਦ ਗਿਲਜਿਆਂ ਦਾ ਪੂਰਾ ਧਿਆਨ ਉਹਨਾਂ ਵੱਲ ਹੋ ਗਿਆ ਤਾਂ ਮਗਰੋਂ ਦੂਜਾ ਦਲ ਚੜ੍ਹਾਈ ਕਰ ਦੇਵੇਗਾ। ਸਰਦਾਰ ਜੱਸਾ ਸਿੰਘ ਨੇ ਗੁਰਮਤੇ ਵਿੱਚ ਹੋਏ ਫੈਸਲੇ ਨੂੰ ਸਭ ਸਿੰਘਾਂ ਨਾਲ ਸਾਂਝਾ ਕੀਤਾ।
ਐਵੇਂ ਹੀ ਕੀਤਾ ਗਿਆ। ਸਿੱਖ ਦਲ ਦੇ ਆਉਣ ਦੀ ਖ਼ਬਰ ਜਦ ਅਬਦਾਲੀ ਨੂੰ ਪੁੱਜੀ ਤਾਂ ਉਸਨੇ ਜਹਾਨ ਖਾਨ ਨੂੰ ਫੌਜ ਦੇ ਕੇ ਸਿੰਘਾਂ ਵੱਲ ਭੇਜਿਆ। ਖਾਲਸਾ ਤਾਂ ਪਹਿਲਾਂ ਹੀ ਤਿਆਰ ਸੀ। ਸਰਦਾਰ ਜੱਸਾ ਸਿੰਘ ਤੇ ਘਨੱਈਏ ਸਰਦਾਰਾਂ ਨੇ ਜਹਾਨ ਖਾਨ ਉੱਤੇ ਹੱਲਾ ਬੋਲ ਦਿੱਤਾ। ਜਦ ਦੁਰਾਨੀ ਸਿੱਖ ਸਰਦਾਰਾਂ ਨਾਲ ਘਮਸਾਨ ਵਿੱਚ ਰੁੱਝ ਗਏ ਤਾਂ ਮੌਕਾ ਦੇਖ ਕੇ ਸਰਦਾਰ ਚੜ੍ਹਤ ਸਿੰਘ ਤੇ ਸਰਦਾਰ ਲਹਿਣਾ ਸਿੰਘ ਨੇ ਦੂਜੇ ਪਾਸਿਓਂ ਚੜ੍ਹਾਈ ਕਰ ਦਿੱਤੀ ਤੇ ਗਿਲਜਿਆਂ ਦਾ ਕਰੜਾ ਇਮਤਿਹਾਨ ਲਿਆ। ਸਿੰਘ ਦੁਰਾਨੀਆਂ ਉੱਤੇ ਕਿਆਮਤ ਬਣ ਕੇ ਟੁੱਟੇ। ਆਥਣ ਤੀਕ ਲੜਾਈ ਹੁੰਦੀ ਰਹੀ ਤੇ ਅਫ਼ਗਾਨ ਸਿੰਘਾਂ ਦਾ ਇਹ ਹਮਲਾ ਸਹਾਰ ਨਾ ਸਕੇ। ਦੋ ਹਜ਼ਾਰ ਦੇ ਕਰੀਬ ਪਠਾਨ ਸਿੰਘਾਂ ਨੇ ਪਾਰ ਬੁਲਾ ਦਿੱਤੇ। ਜਹਾਨ ਖਾਨ ਬੁਰੀ ਤਰ੍ਹਾਂ ਜ਼ਖ਼ਮੀ ਹੋ ਗਿਆ ਤੇ ਘੋੜੇ ਤੋਂ ਡਿੱਗ ਪਿਆ। ਭੱਜ ਕੇ ਉਸ ਦੇ ਕੁਝ ਸਿਪਾਹੀਆਂ ਨੇ ਉਸ ਨੂੰ ਸੰਭਾਲਿਆ। ਅਫ਼ਗਾਨਾਂ ਦਾ ਬਹੁਤ ਸਮਾਨ ਸਿੰਘਾਂ ਨੇ ਲੁੱਟ ਲਿਆ। ਜਹਾਨ ਖਾਨ ਦੇ ਫੱਟੜ ਹੋ ਜਾਣ ਮਗਰੋਂ ਅਫ਼ਗਾਨ ਲਸ਼ਕਰ ਪਿੱਛੇ ਹਟ ਗਿਆ। ਸਿੰਘ ਵੀ ਰਾਤ ਨੂੰ ਆਲੇ-ਦੁਆਲੇ ਦੇ ਝੱਲਾਂ ਵਿੱਚ ਛਪੋਲ ਹੋ ਗਏ। ਉਹਨਾਂ ਦੀ ਰਣਨੀਤੀ ਇਹੋ ਹੁੰਦੀ ਸੀ ਤੇ ਉਹਨਾਂ ਮੌਕਾ ਦੇਖ ਕੇ ਅਫ਼ਗਾਨ ਲਸ਼ਕਰ 'ਤੇ ਮੁੜ ਹੱਲਾ ਕਰ ਦੇਣਾ ਸੀ। ਅਬਦਾਲੀ ਸਿੱਖਾਂ ਦੀ ਇਸ ਬਾਣ ਤੋਂ ਵਾਕਿਫ਼ ਸੀ, ਪਰ ਉਹ ਬਹੁਤੀ ਦੇਰ ਪੰਜਾਬ ਵਿੱਚ ਹੀ ਬੈਠਾ ਨਹੀਂ ਰਹਿ ਸਕਦਾ ਸੀ। ਦਿੱਲੀ ਵਿੱਚ ਹੋ ਰਹੀ ਟੁੱਟ-ਭੱਜ ਰੋਕਣ ਲਈ ਉਸ ਨੂੰ ਅੱਗੇ ਵਧਣਾ ਹੀ ਪੈਣਾ ਸੀ। ਸੋ ਉਸਨੇ ਸ਼ਾਹ ਵਲੀ ਦੇ ਭਰਾ ਨੂੰ ਲਾਹੌਰ ਬਿਠਾਇਆ ਤੇ ਆਪ ਅੱਗੇ ਵਧ ਗਿਆ। ਦਿੱਲੀ ਵਿੱਚ ਵਜ਼ੀਰ ਗਾਜ਼ੀ-ਉਦ-ਦੀਨ ਇਮਾਦ-ਉਲ-ਮੁਲਕ ਨੇ ਬਾਦਸ਼ਾਹ ਆਲਮਗੀਰ ਕਤਲ ਕਰਵਾ ਦਿੱਤਾ ਸੀ ਤੇ ਸ਼ਾਹੀ ਘਰਾਣੇ ਵਿੱਚੋਂ ਆਪਣੀ ਇੱਕ ਕਠਪੁਤਲੀ ਨੂੰ ਤਖ਼ਤ 'ਤੇ ਬਿਠਾ ਦਿੱਤਾ। ਅਬਦਾਲੀ ਸਹਾਰਨਪੁਰ ਆ ਲੱਥਾ, ਜਿੱਥੇ ਉਸ ਨੂੰ ਨਜੀਬੁੱਦੌਲਾ ਆ ਕੇ ਮਿਲਿਆ। ਮਰਾਠਿਆਂ ਤੇ ਅਫ਼ਗਾਨਾਂ ਦੀ ਪਹਿਲੀ ਟੱਕਰ ਜਮਨਾ ਦੇ ਬੁਰਾਰੀ ਘਾਟ 'ਤੇ ਹੋਈ, ਜਿਸ ਵਿੱਚ ਅਫ਼ਗਾਨ ਮਾਮੂਲੀ ਵਿਰੋਧ ਮਗਰੋਂ ਜੇਤੂ ਰਹੇ ਤੇ ਮਰਾਠਿਆਂ ਸੈਨਾ ਦਾ ਸੈਨਾਪਤੀ ਦੱਤਾਜੀ ਸ਼ਿੰਦੇ ਮਾਰਿਆ ਗਿਆ। ਇਸ ਮਗਰੋਂ ਜੋੜ-ਤੋੜ ਦਾ ਗੇੜ ਚੱਲਿਆ। ਮਰਾਠਿਆਂ ਤੇ ਅਫ਼ਗਾਨਾਂ ਦੋਹਾਂ ਦਾ ਜ਼ੋਰ ਇਸ ਗੱਲ 'ਤੇ ਲੱਗਿਆ ਹੋਇਆ ਸੀ ਕਿ ਵੱਧ ਤੋਂ ਵੱਧ ਰਾਜੇ ਰਜਵਾੜੇ ਆਪਣੇ-ਆਪਣੇ ਨਾਲ ਰਲਾਏ ਜਾਣ। ਵੱਡੀ ਗੱਲ ਸ਼ੁਜਾਉਦੌਲਾ ਦੀ ਹਾਂ-ਨਾਂਹ 'ਤੇ ਖੜ੍ਹੀ ਸੀ। ਉਹ ਜਿਸ ਪਾਸੇ ਹੋ ਜਾਂਦਾ, ਪਾਸਾ ਉਸੇ ਦਾ ਭਾਰਾ ਹੋ ਜਾਣਾ ਸੀ। ਉਸ ਕੋਲ ਚਾਲੀ ਹਜ਼ਾਰ ਦੇ ਕਰੀਬ ਲਗਭਗ ਫੌਜ ਸੀ। ਦੋਹਾਂ ਧਿਰਾਂ ਨੇ ਉਸ ਨੂੰ ਨਾਲ ਰਲਾਉਣ ਦੀ ਪੂਰੀ ਵਾਹ ਲਾਈ, ਪਰ ਅਬਦਾਲੀ ਨੇ ਨਜੀਬੁੱਦੌਲੇ ਰਾਹੀਂ ਲਿਖਵਾ ਭੇਜਿਆ, ਜੇ ਤੁਸੀਂ ਇਸ ਜੰਗ ਵਿੱਚ ਸਾਡੀ ਮਦਦ ਕਰੋ ਤਾਂ ਦਿੱਲੀ ਦੀ ਵਜ਼ੀਰੀ ਮੈਂ ਹੁਣੇ ਤੁਹਾਨੂੰ ਲਿਖ ਕੇ ਦਿੰਦਾ ਹਾਂ। ਤੇ ਸ਼ੁਜਾਉਦੌਲਾ ਨੇ ਅਫ਼ਗਾਨਾਂ ਨੂੰ ਚੁਣਿਆ। ਸਭ ਤਰ੍ਹਾਂ ਦੀ ਗੰਢ-ਤੁੱਪ ਕਰਨ ਮਗਰੋਂ ਪੇਸ਼ਵਾ ਦਾ ਭਾਈ ਮਰਾਠਾ ਸਰਦਾਰ ਸਦਾ ਸ਼ਿਵ ਰਾਓ ਆਪਣੇ ਲਸ਼ਕਰ ਸਮੇਤ ਅਫ਼ਗਾਨਾਂ ਦਾ ਮੁਕਾਬਲਾ ਕਰਨ ਲਈ ਡਟ ਕੇ ਖਲੋ ਗਿਆ।
ਸਦਾ ਸ਼ਿਵ ਸੱਚਮੁੱਚ ਯੋਧਾ ਸਰਦਾਰ ਸੀ ਤੇ ਸਨਮੁਖ ਜੰਗ ਲੜਨ ਦਾ ਚਾਹਵਾਨ ਸੀ। ਉਹ ਆਮ ਸਰਦਾਰਾਂ ਵਾਂਗ ਪਿੱਛੇ ਹਾਥੀ ਤੇ ਬੈਠ ਕੇ ਜੰਗ ਵੇਖਣ ਦਾ ਇੱਛੁਕ ਨਹੀਂ ਸੀ। ਉਸ ਦਾ ਭਰੋਸਾ ਸੀ ਕਿ ਜੰਗ ਮੈਦਾਨ ਵਿੱਚ ਉਤਰ ਕੇ ਲੜੀ ਜਾਵੇ ਤਾਂ ਜਿੱਤੀ ਜਾਂਦੀ ਹੈ। ਮਰਾਠਾ ਫੌਜ ਦੀ ਅਗਵਾਈ ਪੇਸ਼ਵਾ ਦਾ ਪੁੱਤਰ ਵਿਸ਼ਵਾਸ ਰਾਓ ਕਰ ਰਿਹਾ ਸੀ। ਉਹ ਉਮਰ ਵਿੱਚ ਹਜੇ ਹੌਲਾ ਸੀ, ਸੋ ਸਦਾ ਸ਼ਿਵ ਨੇ ਬਾਜੀਰਾਓ ਤੇ ਮਸਤਾਨੀ ਦੇ ਪੁੱਤਰ ਸ਼ਮਸ਼ੇਰ ਬਹਾਦਰ ਨੂੰ ਸਦਾ ਵਿਸ਼ਵਾਸ ਰਾਓ ਦੇ ਨਾਲ ਪਰਛਾਵਾਂ ਬਣ ਕੇ ਰਹਿਣ ਲਈ ਕਿਹਾ ਹੋਇਆ ਸੀ। ਹੁਣ ਦੋਹੇਂ ਫੌਜਾਂ ਦੇ ਵਿਚਾਲੇ ਜਮਨਾ ਸੀ, ਜੋ ਪਾਣੀ ਦੇ ਜ਼ਿਆਦਾ ਬਹਾਅ ਕਾਰਨ ਚੜ੍ਹੀ ਹੋਈ ਸੀ, ਸੋ ਉਸ ਉੱਤੇ ਕੋਈ ਨਵਾਂ ਪੁਲ ਬਣਾਉਣਾ ਸੌਖਾ ਕੰਮ ਨਹੀਂ ਸੀ। ਸਦਾ ਸ਼ਿਵ ਨੇ ਸੋਚਿਆ ਕਿ ਇੰਜ ਬੇਅਰਥ ਪਾਣੀ ਲੱਥ ਜਾਣ ਦੀ ਉਡੀਕ ਕਰਨ ਨਾਲੋਂ ਚੰਗਾ ਹੈ ਕਿ ਉਹ ਦਿੱਲੀ ਨੂੰ ਚਾਲਾ ਪਾ ਦੇਣ। ਇਸ ਨਾਲ ਇੱਕ ਤਾਂ ਅਸੀਂ ਦਿੱਲੀ ਫਤਿਹ ਕਰ ਲਵਾਂਗੇ ਤੇ ਨਾਲ ਹੀ ਦਿੱਲੀ ਵਾਲੇ ਪੁਲਾਂ ਤੋਂ ਜਮਨਾ ਪਾਰ ਕੀਤੀ ਜਾ ਸਕੇਗੀ। ਸਦਾ ਸ਼ਿਵ ਦੇ ਬੋਲਾਂ ਵਿੱਚ ਦ੍ਰਿੜਤਾ ਸੀ। ਉਸ ਦੀ ਇਹ ਵਿਉਂਤ ਉਸ ਦੇ ਬਾਕੀ ਸਾਥੀਆਂ ਤੇ ਸੈਨਾਪਤੀਆਂ ਨੂੰ ਭਾ ਗਈ। ਮਰਾਠਾ ਸੈਨਾ ਨੇ ਦਿੱਲੀ ਵੱਲ ਕੂਚ ਕਰ ਦਿੱਤਾ। ਇੱਕ ਦੋ ਦਿਨ ਮਗਰੋਂ ਜਦ ਅਬਦਾਲੀ ਨੂੰ ਮਰਾਠਿਆਂ ਦੇ ਜਮਨਾ ਦੇ ਪਰਲੇ ਕੰਢਿਓਂ ਤੁਰ ਜਾਣ ਦਾ ਪਤਾ ਲੱਗਿਆ ਤਾਂ ਉਸਨੇ ਤੁਰੰਤ ਸੂਹੀਏ ਭਜਾਏ ਤੇ ਪਤਾ ਕਰਵਾਇਆ। ਮਰਾਠਾ ਸੈਨਾ ਦਿੱਲੀ ਵੱਲ ਜਾ ਰਹੀ ਹੈ ਹਜ਼ੂਰ, ਸੂਹੀਆਂ ਨੇ ਆ ਕੇ ਖ਼ਬਰ ਦਿੱਤੀ। ਛੇਤੀ ਨਾਲ ਦਿੱਲੀ ਕੂਚ ਦੀ ਤਿਆਰੀ ਕਰੋ, ਇਸ ਤੋਂ ਪਹਿਲਾਂ ਕਿ ਲਾਲ ਕਿਲ੍ਹੇ ਤੇ ਮਰਾਠੇ ਆਪਣਾ ਪਰਚਮ ਝੁਲਾ ਦੇਣ, ਸ਼ਾਹ ਵਲੀ ਨੂੰ ਅਬਦਾਲੀ ਬੋਲਿਆ। ਪਰ ਇੱਧਰ ਬਿਨਾਂ ਕਿਸੇ ਖਾਸ ਵਿਰੋਧ ਤੋਂ ਮਰਾਠਿਆਂ ਨੇ ਦਿੱਲੀ ਮਾਰ ਲਈ। ਗਾਜ਼ੀ ਉਦ ਦੀਨ ਵਜ਼ੀਰ ਦਾ ਕਠਪੁਤਲੀ ਬਾਦਸ਼ਾਹ ਕੁਝ ਨਾ ਕਰ ਸਕਿਆ ਤੇ ਕਿਲ੍ਹਾ ਛੱਡ ਕੇ ਭੱਜ ਗਿਆ। ਪੇਸ਼ਵਾ ਦੇ ਪੁੱਤਰ ਵਿਸ਼ਵਾਸ ਰਾਓ ਨੂੰ ਦਿੱਲੀ ਤਖ਼ਤ ਤੇ ਬਿਠਾਇਆ ਗਿਆ। ਜਦ ਤੀਕ ਅਫ਼ਗਾਨ ਵੀ ਦਿੱਲੀ ਪਹੁੰਚ ਗਏ ਤੇ ਮਰਾਠਿਆਂ ਨੇ ਕੁੰਜਪੁਰੇ ਨੂੰ ਚਾਲਾ ਪਾ ਦਿੱਤਾ। ਕੁੰਜਪੁਰਾ ਜਿੱਤਣ ਵਿੱਚ ਵੀ ਉਹਨਾਂ ਨੂੰ ਬਹੁਤੀ ਮੁਸ਼ੱਕਤ ਨਹੀਂ ਕਰਨੀ ਪਈ। ਮਰਾਠਿਆਂ ਵੱਲੋਂ ਪਹਿਲਾਂ ਦਿੱਲੀ ਤੇ ਫਿਰ ਕੁੰਜਪੁਰਾ ਮਾਰ ਲੈਣ ਤੇ ਅਬਦਾਲੀ ਗੁੱਸੇ ਨਾਲ ਭਖਣ ਲੱਗਾ। ਹੁਣ ਉਹ ਇੱਕ ਪਾਸੜ ਜੰਗ ਚਾਹੁੰਦਾ ਸੀ। ਹੁਣ ਸਿਰਫ ਦਿੱਲੀ ਹੀ ਨਹੀਂ, ਦੁਰਾਨੀਆਂ ਦਾ ਪਰਚਮ ਪੂਨੇ ਵੀ ਝੂਲੇਗਾ। ਗੁੱਸੇ ਵਿੱਚ ਬੋਲਦੇ ਹੋਏ ਅਬਦਾਲੀ ਦੀਆਂ ਅੱਖਾਂ ਸੁਰਖ ਲਾਲ ਸਨ। ਆਖਰ ਬਹੁਤ ਭੱਜ ਨੱਸ ਮਗਰੋਂ ਦੋਹੇਂ ਫੌਜਾਂ ਪਾਣੀਪਤ ਆ ਲੱਥੀਆਂ। ਪਰ ਇੱਥੇ ਵੀ ਜੰਗ ਇੱਕਦਮ ਸ਼ੁਰੂ ਨਹੀਂ ਹੋਈ। ਰਸਦ ਪਾਣੀ ਪਿੱਛੇ ਛੋਟੀਆਂ-ਮੋਟੀਆਂ ਝੜਪਾਂ ਹੁੰਦੀਆਂ ਰਹੀਆਂ, ਪਰ ਕਿਸੇ ਵੱਡੇ ਹਮਲੇ ਤੋਂ ਦੋਹੇਂ ਫੌਜਾਂ ਬਚਦੀਆਂ ਰਹੀਆਂ। ਡੇਢ ਦੋ ਲੱਖ ਅਫ਼ਗਾਨ ਤੇ ਏਦੂੰ ਲਗਭਗ ਦੁੱਗਣੇ ਮਰਾਠੇ ਤਿੰਨ ਮਹੀਨੇ ਪਾਣੀਪਤ ਵਿੱਚ ਇੱਕ ਦੂਜੇ ਦੇ ਸਾਹਮਣੇ ਬੈਠੇ ਰਹੇ। ਪਰ ਐਡੀ ਫੌਜ ਨੂੰ ਜੇ ਪਿੱਛੋਂ ਲਗਾਤਾਰ ਰਸਦ ਪਾਣੀ ਨਾ ਪਹੁੰਚੇ ਤਾਂ ਕਿੰਨਾ ਕੁ ਚਿਰ ਬੈਠਿਆ ਜਾ ਸਕਦਾ ਹੈ? ਲੜਾਈ ਵਿੱਚ ਤਾਂ ਪਤਾ ਨਹੀਂ ਕਿਸੇ ਸਿਪਾਹੀ ਨੇ ਕਦੋਂ ਮਰਨਾ ਸੀ, ਪਰ ਭੁੱਖ ਨਾਲ ਤਾਂ ਉਹ ਹੁਣ ਤੜਪ ਰਹੇ ਸਨ। ਮਰਾਠਿਆਂ ਦਾ ਵੱਧ ਬੁਰਾ ਹਾਲ ਸੀ। ਇੱਕ ਤਾਂ ਉਹਨਾਂ ਦਾ ਲਸ਼ਕਰ ਵੱਧ ਸੀ ਤੇ ਦੂਜਾ ਨਾਲ ਕਈ ਹਜ਼ਾਰ ਦੀ ਗਿਣਤੀ ਵਿੱਚ ਤੀਵੀਆਂ ਵੀ ਸਨ, ਜੋ ਤੀਰਥ ਯਾਤਰਾ ਤੇ ਗੰਗਾ ਜਮਨਾ ਇਸ਼ਨਾਨ ਲਈ ਉੱਤਰ ਵਿੱਚ ਨਾਲ ਆਈਆਂ ਸਨ। ਸੋ ਸਦਾਸ਼ਿਵ ਰਾਓ ਨੇ ਮਜਬੂਰੀ ਵਿੱਚ ਸ਼ੁਜਾਉ-ਦੌਲਾ ਤੱਕ ਪਹੁੰਚ ਕੀਤੀ ਤੇ ਉਸ ਰਾਹੀਂ ਅਬਦਾਲੀ ਕੋਲ ਸੁਲਹ ਦਾ ਪਰਵਾਨਾ ਭੇਜਿਆ।
ਜੇ ਤੁਸੀਂ ਇੱਥੋਂ ਘੇਰਾ ਚੁੱਕ ਲਓ ਤਾਂ ਅਸੀਂ ਵਾਪਸ ਪੂਨੇ ਮੁੜ ਜਾਣ ਲਈ ਤਿਆਰ ਹਾਂ। ਮੇਰਾ ਕੰਮ ਲੜਨਾ ਹੈ, ਮੈਨੂੰ ਲੜਨਾ ਹੀ ਆਉਂਦਾ ਹੈ, ਸੁਲਹ ਕਰਨੀ ਨਹੀਂ। ਅਬਦਾਲੀ ਮਰਾਠਿਆਂ ਦੀ ਸਥਿਤੀ ਜਾਣਦਾ ਸੀ, ਸੋ ਉਸਨੇ ਸਦਾ ਸ਼ਿਵ ਦੀ ਪੇਸ਼ਕਸ਼ ਠੁਕਰਾ ਦਿੱਤੀ। ਆਖਰ ਮਰਦੇ ਕੀ ਨਾ ਕਰਦੇ। ਜਦ ਮਰਾਠਿਆਂ ਨੂੰ ਉਹਨਾਂ ਦੇ ਮਿੱਤਰ ਰਾਜਿਆਂ, ਜਿਨ੍ਹਾਂ ਵਿੱਚ ਬਾਬਾ ਆਲਾ ਸਿੰਘ ਵੀ ਸ਼ਾਮਲ ਸੀ, ਵੱਲੋਂ ਆਉਂਦੀ ਰਸਦੀ ਸਹਾਇਤਾ ਵੀ ਸਰਬੁਲੰਦ ਖਾਂ ਨੇ ਲੁੱਟਣੀ ਸ਼ੁਰੂ ਕਰ ਦਿੱਤੀ ਤਾਂ ਮਰਾਠੇ ਸੈਨਾਪਤੀ ਚੀਕ ਉੱਠੇ। ਫੌਜ ਵਿੱਚ ਬਗਾਵਤ ਫੈਲ ਜਾਵੇਗੀ ਬਾਊ। ਸਿਪਾਹੀ ਕਹਿ ਰਹੇ ਹਨ ਕਿ ਭੁੱਖੇ ਮਰਨ ਨਾਲੋਂ ਤਾਂ ਲੜ ਕੇ ਮਰਨਾ ਚੰਗਾ ਹੈ। ਜੇ ਅਸੀਂ ਹਜੇ ਵੀ ਹਮਲਾ ਕਰਨ ਵਿੱਚ ਢਿੱਲ ਕੀਤੀ ਤਾਂ ਸਾਡੇ ਲਈ ਆਪਣੀ ਫੌਜ ਦਾ ਵਿਰੋਧ ਸਹਿਣਾ ਹੀ ਔਖਾ ਹੋ ਜਾਵੇਗਾ। ਇਕੱਠੇ ਹੋ ਕੇ ਆਏ ਸੈਨਾਪਤੀਆਂ ਨੇ ਸਦਾ ਸ਼ਿਵ ਨੂੰ ਸੁਚੇਤ ਕੀਤਾ। ਭੁੱਖ ਨਾਲ ਮਰਦੇ ਮਰਾਠਿਆਂ ਨੇ ਹੱਲਾ ਬੋਲ ਦਿੱਤਾ। ਮਰਾਠਾ ਤੋਪਾਂ ਦੇ ਪਹਿਲੇ ਗੋਲੇ ਅਫਗਾਨਾਂ ਦੇ ਉੱਤੋਂ ਦੀ ਲੰਘ ਗਏ। ਕਹਿੰਦੇ ਨੇ ਕਿ ਕੁਝ ਮਰਾਠਾ ਤੋਪਚੀ ਅੰਦਰੋਂ ਅੰਦਰੀ ਲਾਲਚ ਵਸ ਨਜੀਬ ਖਾਂ ਅਫਗਾਨ ਦੇ ਨਾਲ ਮਿਲੇ ਹੋਏ ਸਨ। ਮਰਾਠਾ ਸੈਨਾਪਤੀ ਇਬਰਾਹਿਮ ਖਾਂ ਗਾਰਦੀ, ਉਸਨੇ ਅਫਗਾਨਾਂ ਨੂੰ ਤਕੜੀ ਟੱਕਰ ਦਿੱਤੀ ਤੇ ਦਸ ਬਾਰਾਂ ਹਜ਼ਾਰ ਦੁਰਾਨੀ ਥੋੜ੍ਹੇ ਚਿਰ ਵਿੱਚ ਹੀ ਮੌਤ ਦੀ ਨੀਂਦੇ ਸਵਾ ਦਿੱਤੇ। ਨਜੀਬ ਖਾਂ ਡੋਲਦਾ ਜਾਪਿਆ ਤਾਂ ਸ਼ਾਹ ਵਲੀ ਉਸਦੀ ਮਦਦ ਲਈ ਵੀਹ ਹਜ਼ਾਰ ਪਠਾਣ ਲੈ ਕੇ ਆ ਗਿਆ। ਇਹ ਦੇਖਦਿਆਂ ਵਿਸ਼ਵਾਸ ਰਾਓ ਤੇ ਸਦਾ ਸ਼ਿਵ ਵੀ ਆਪਣੀ ਸੈਨਾ ਸਮੇਤ ਇੱਧਰ ਆ ਡਟ ਗਏ। ਮਰਹੱਟਿਆਂ ਦਾ ਜ਼ੋਰ ਵੱਧਦਾ ਦੇਖਿਆ ਤਾਂ ਅਬਦਾਲੀ ਵੱਡੀ ਫੌਜ ਸਮੇਤ ਇਸ ਮੋਰਚੇ 'ਤੇ ਪਹੁੰਚ ਗਿਆ। ਮਰਾਠੇ ਬਹੁਤ ਬਹਾਦਰੀ ਨਾਲ ਲੜ ਰਹੇ ਸਨ ਤੇ ਦੁਰਾਨੀਆਂ ਦੇ ਆਹੂ ਲਾਹ ਰਹੇ ਸਨ। ਹੁਣ ਤੱਕ ਤਾਂ ਜੰਗ ਵਿੱਚ ਮਰਾਠਿਆਂ ਦਾ ਪਾਸਾ ਭਾਰੂ ਸੀ। ਸਦਾ ਸ਼ਿਵ ਤੇ ਉਸਦੇ ਸਾਥੀਆਂ ਦਾ ਜੋਸ਼ ਦੇਖ ਕੇ ਇੱਕ ਵਾਰ ਤਾਂ ਕੁਝ ਅਫਗਾਨ ਸਿਪਾਹੀ ਜੰਗ ਵਿੱਚੋਂ ਪਿਛਾਂਹ ਦੌੜੇ। ਰੋਕੋ ਇਹਨਾਂ ਬੁਜ਼ਦਿਲਾਂ ਨੂੰ ਤੇ ਸਿਰ ਕਲਮ ਕਰ ਦਿਓ ਜੇ ਕੋਈ ਮੈਦਾਨ ਛੱਡ ਕੇ ਭੱਜੇ ਤਾਂ, ਅਬਦਾਲੀ ਹਾਥੀ ਤੋਂ ਚੀਕਿਆ। ਡਰਦੇ ਅਫਗਾਨ ਪਿੱਛੇ ਪਰਤ ਆਏ ਤੇ ਮੁੜਨ ਲੱਗੇ। ਨਗਾਰਿਆਂ ਨਰਸਿੰਘਿਆਂ ਵਿੱਚ ਗੂੰਜਦੀਆਂ ਹਰ ਹਰ ਮਹਾਦੇਵ ਤੇ ਅੱਲਾਹੂ ਅਕਬਰ ਦੀਆਂ ਆਵਾਜ਼ਾਂ ਹੋਰ ਬੀਰ ਰਸ ਪੈਦਾ ਕਰ ਰਹੀਆਂ ਸਨ। ਲੋਥਾਂ ਦੇ ਢੇਰ ਲੱਗਦੇ ਜਾ ਰਹੇ ਸਨ। ਲਹੂ ਦੀਆਂ ਵਹਿੰਦੀਆਂ ਧਾਰਾਵਾਂ ਨਦੀ ਤੀਕ ਪਹੁੰਚ ਗਈਆਂ ਤੇ ਜਮਨਾ ਵਿੱਚ ਲਾਲ ਰੰਗ ਦਾ ਪਾਣੀ ਵਹਿਣ ਲੱਗਾ। ਅਬਦਾਲੀ ਨੇ ਸ਼ੁਜਾਉ-ਦੌਲਾ ਨੂੰ ਇਸ਼ਾਰਾ ਕੀਤਾ ਤੇ ਉਹ ਆਪਣੀ ਚਾਲੀ ਹਜ਼ਾਰ ਰਾਖਵੀਂ ਖੜ੍ਹੀ ਫੌਜ ਲੈ ਕੇ ਰਣ ਤੱਤੇ ਵਿੱਚ ਆ ਗਿਆ। ਤਾਜ਼ਾ ਦਮ ਸੈਨਾ ਦੇ ਆ ਜਾਣ ਕਰਕੇ ਅਫਗਾਨਾਂ ਵਿੱਚ ਨਵੀਂ ਰੂਹ ਫੂਕੀ ਗਈ। ਵਿਸ਼ਵਾਸ ਰਾਓ ਹਾਥੀ ਤੋਂ ਉਤਰ ਕੇ ਮੈਦਾਨ ਵਿੱਚ ਆ ਗਿਆ। ਭਾਵੇਂ ਜੋਸ਼ ਦੀ ਕੋਈ ਕਮੀ ਨਹੀਂ ਸੀ, ਪਰ ਸੀ ਤਾਂ ਉਹ ਬਾਲ ਹੀ, ਨਾ ਹੀ ਉਮਰ ਤੇ ਨਾ ਹੀ ਤਜਰਬਾ। ਜੋਸ਼ ਨੂੰ ਜ਼ਾਬਤੇ ਵਿੱਚ ਰੱਖਣ ਵਾਲਾ ਹੋਸ਼ ਹੈ ਹੀ ਨਹੀਂ ਸੀ। ਜਲਦੀ ਹੀ ਇੱਕ ਅਫਗਾਨ ਗੋਲੀ ਉਸ ਦਾ ਮੱਥਾ ਪਾੜ ਗਈ।
ਵਿਸ਼ਵਾਸ ਰਾਓ ਦੀ ਸ਼ਹੀਦੀ ਦੇਖ ਕੇ ਸਦਾ ਸ਼ਿਵ ਨੂੰ ਹੋਰ ਰੋਹ ਚੜ੍ਹ ਗਿਆ ਤੇ ਉਸ ਦੀ ਤਲਵਾਰ ਵਿੱਚੋਂ ਅੱਗ ਨਿਕਲਣ ਲੱਗੀ। ਹੁਣ ਤੱਕ ਸਾਰੇ ਮਰਾਠੇ ਸਰਦਾਰ ਤੇ ਸੈਨਾਪਤੀ ਜਾਂ ਤਾਂ ਜ਼ਖਮੀ ਹੋ ਚੁੱਕੇ ਸਨ ਤੇ ਜਾਂ ਚਲਾਣਾ ਕਰ ਗਏ ਸਨ। ਸਮੁੰਦਰ ਦੀ ਇੱਕ ਵੱਡੀ ਛੱਲ ਵਾਂਗ ਸਦਾ ਸ਼ਿਵ ਅੱਗੇ ਵਧਦਾ ਜਾ ਰਿਹਾ ਸੀ। ਕੁਝ ਸਮੇਂ ਮਗਰੋਂ ਉਹ ਅਫਗਾਨਾਂ ਦੇ ਇੱਕ ਸੰਘਣੇ ਝੁੰਡ ਵਿੱਚ ਪਹੁੰਚ ਗਿਆ। ਸ਼ਸਤਰ ਉਸ ਦੇ ਹੱਥੋਂ ਡਿੱਗ ਪਿਆ ਤੇ ਛੇ ਸੱਤ ਕਾਬਲੀ ਬਰਛੇ ਉਸ ਦੇ ਸੀਨੇ ਤੋਂ ਪਾਰ ਹੋ ਗਏ। ਪਰ ਫਿਰ ਵੀ ਸਦਾ ਸ਼ਿਵ ਅੰਤਮ ਸਵਾਸ ਤੱਕ ਲੜਦਾ ਰਿਹਾ। ਵਿਸ਼ਵਾਸ ਰਾਓ ਤੇ ਸਦਾ ਸ਼ਿਵ ਦੇ ਮਾਰੇ ਜਾਣ ਤੇ ਮਰਾਠਾ ਫੌਜ ਵਿੱਚ ਭਗਦੜ ਮੱਚ ਗਈ। ਆਗੂ ਵਿਹੂਣ ਫੌਜ ਨੂੰ ਸੇਧ ਦੇਣ ਵਾਲਾ ਕੋਈ ਨਾ ਬਚਿਆ ਤੇ ਉਹ ਹਰਫਲ ਕੇ ਪਿੱਛੇ ਭੱਜ ਪਈ। ਹੁਣ ਤਾਂ ਅਫਗਾਨਾਂ ਨੇ ਮਾਨੋ ਵੱਢੀ ਧਰ ਲਈ। ਪਾਣੀਪਤ ਵਿੱਚ ਦੋ ਲੱਖ ਦੇ ਕਰੀਬ ਆਦਮੀ ਇੱਕ ਦਿਨ ਵਿੱਚ ਮਾਰੇ ਗਏ। ਹਾਥੀ, ਘੋੜੇ, ਊਠਾਂ ਦੀ ਗਿਣਤੀ ਤਾਂ ਕਿਨ ਕਰਨੀ ਸੀ। ਦੋ ਵਿੱਚੋਂ ਡੇਢ ਲੱਖ ਦੇ ਕਰੀਬ ਮਰਾਠਾ ਸੈਨਾ ਮਾਰੀ ਗਈ ਸੀ। ਮਰਾਠਿਆਂ ਦਾ ਪਾਣੀਪਤ ਵਿੱਚ ਐਸਾ ਲੱਕ ਟੁੱਟਾ ਕਿ ਉਹ ਕਦੇ ਦੁਬਾਰਾ ਪੈਰਾਂ ਸਿਰ ਨਾ ਹੋ ਸਕੇ। ਭੱਜੇ ਜਾਂਦੇ ਮਰਾਠਿਆਂ ਨੂੰ ਤਾਂ ਲਾਲਚ ਵਸ ਕਈ ਥਾਈਂ ਖਲਕਤ ਨੇ ਵੀ ਘੇਰ ਕੇ ਮਾਰਿਆ। ਅਬਦਾਲੀ ਨੇ ਮਰਾਠਿਆਂ ਦਾ ਬਚਿਆ ਸਾਰਾ ਡੇਰਾ ਲੁੱਟ ਲਿਆ, ਜਿਸ ਵਿੱਚ ਪੰਜਾਹ ਲੱਖ ਨਗਦ ਤੋਂ ਬਿਨਾਂ ਵੀਹ ਲੱਖ ਦੀ ਕੀਮਤ ਦੇ ਸੋਨੇ ਚਾਂਦੀ ਦੇ ਬਰਤਨ ਸਨ, ਜਿਨ੍ਹਾਂ ਵਿੱਚ ਮਰਾਠੇ ਸਰਦਾਰ ਜੰਗ ਦੌਰਾਨ ਵੀ ਭੋਜਨ ਕਰਦੇ ਸਨ। ਜੰਗ ਵਿੱਚ ਵੀ ਰੋਟੀ ਸੋਨੇ ਚਾਂਦੀ ਦੇ ਬਰਤਨਾਂ ਵਿੱਚ? ਦਰਬਾਰਾ ਸਿਉਂ ਹੈਰਾਨ ਹੁੰਦਾ ਹੋਇਆ ਬੋਲਿਆ। ਦੇਖ ਲਓ ਫਿਰ ਜੰਗ ਦਾ ਨਤੀਜਾ ਵੀ ਦੇਖ ਲਓ, ਬਾਬੇ ਨੇ ਜਵਾਬ ਦਿੱਤਾ। ਲੁੱਟ ਦੇ ਮਾਲ ਵਿੱਚ ਹੀ ਹਜ਼ਾਰਾਂ ਹਿੰਦੁਸਤਾਨੀ ਔਰਤਾਂ ਤੇ ਮਰਦ ਵੀ ਕੈਦ ਕਰ ਲਏ ਗਏ, ਜਿਨ੍ਹਾਂ ਨੂੰ ਕਾਬਲ ਵਿੱਚ ਲਿਜਾ ਕੇ ਗੁਲਾਮ ਤੇ ਦਾਸ ਬਣਾਇਆ ਜਾਣਾ ਸੀ। ਉੱਧਰ ਸ਼ਾਹ ਕਈ ਮਹੀਨੇ ਦਿੱਲੀ ਤੇ ਪਾਣੀਪਤ ਵਿੱਚ ਰੁੱਝਿਆ ਰਿਹਾ ਤੇ ਇੱਧਰ ਪੰਜਾਬ ਵਿੱਚ ਸਿੰਘਾਂ ਨੇ ਮੋਰਚੇ ਪੱਕੇ ਕਰ ਲਏ। ਪੰਜਾਬ ਸੁੰਨਾ ਪਿਆ ਹੋਣ ਕਰਕੇ ਇਹ ਸਿੰਘਾਂ ਲਈ ਸੁਨਹਿਰੀ ਮੌਕਾ ਸੀ। ਕਈ ਸਰਦਾਰਾਂ ਨੇ ਥਾਂ ਪੁਰ ਥਾਂ ਆਪਣੇ ਕਿਲ੍ਹੇ ਉਸਾਰਨੇ ਸ਼ੁਰੂ ਕਰ ਦਿੱਤੇ। ਅਬਦਾਲੀ ਦਾ ਲਾਹੌਰ ਬਿਠਾਇਆ ਹੋਇਆ ਸੂਬਾ ਕਰੀਮਦਾਦ ਜੈਨ ਖਾਂ ਕੋਲ ਸਰਹੰਦ ਚਲਾ ਗਿਆ ਸੀ, ਜਿੱਥੋਂ ਉਹ ਸ਼ਾਹ ਦੇ ਸੱਦੇ ਤੇ ਦਿੱਲੀ ਪਹੁੰਚ ਗਏ ਸਨ। ਲਾਹੌਰ ਖਾਲੀ ਹੋ ਗਿਆ ਸੀ। ਪੰਜਾਬ ਦਾ ਸੂਬੇਦਾਰ ਅਬਦਾਲੀ ਨੇ ਆਪਣੇ ਚਾਚੇ ਸਰਬੁਲੰਦ ਖਾਂ ਨੂੰ ਲਾਇਆ ਹੋਇਆ ਸੀ, ਜੋ ਕਿ ਸਿੰਘਾਂ ਤੋਂ ਭੈ ਖਾਂਦਾ ਸੀ। ਉਹ ਦੁਬਕ ਕੇ ਜਲੰਧਰ ਵਿੱਚ ਹੀ ਬੈਠਾ ਰਿਹਾ। ਜਦ ਉਸ ਨੂੰ ਕਰੀਮਦਾਦ ਦੇ ਦਿੱਲੀ ਚਲੇ ਜਾਣ ਦੀ ਖ਼ਬਰ ਮਿਲੀ ਤਾਂ ਵੀ ਉਸਨੇ ਲਾਹੌਰ ਜਾਣ ਦੀ ਹਿੰਮਤ ਨਾ ਕੀਤੀ। ਉਸਨੇ ਸਗੋਂ ਸਾਦਤ ਯਾਰ ਨੂੰ ਲਾਹੌਰ, ਰੁਸਤਮ ਖਾਂ ਨੂੰ ਸਿਆਲਕੋਟ ਤੇ ਸਮੁੰਦ ਖਾਂ ਨੂੰ ਸਰਹੰਦ ਦਾ ਫੌਜਦਾਰ ਲਾਇਆ ਤੇ ਆਪ ਵੀ ਅਬਦਾਲੀ ਦੀ ਛਾਂ ਹੇਠ ਦਿੱਲੀ ਪਾਣੀਪਤ ਨੂੰ ਰਵਾਨਾ ਹੋ ਗਿਆ।
ਸਰਬੁਲੰਦ ਖਾਂ ਨੇ ਪੰਜਾਬ ਵਿੱਚ ਸਿੰਘਾਂ ਨਾਲ ਮੱਥਾ ਲਾਉਣ ਨਾਲੋਂ ਮਰਾਠਿਆਂ ਨਾਲ ਹੋ ਰਹੀ ਜੰਗ ਵਿੱਚ ਜਾਣ ਨੂੰ ਤਰਜੀਹ ਦਿੱਤੀ। ਕਾਰਨ ਸਾਫ਼ ਸੀ ਕਿ ਅਬਦਾਲੀ ਤੇ ਹੋਰ ਵੱਡੇ ਫੌਜਦਾਰਾਂ ਤੋਂ ਸੱਖਣੇ ਪਏ ਪੰਜਾਬ ਤੋਂ ਉਸ ਨੂੰ ਭੈ ਆਉਣ ਲੱਗਾ ਸੀ ਤੇ ਉਸ ਨੇ ਆਪਣੀ ਸੁਰੱਖਿਆ ਲਈ ਇੱਥੋਂ ਚਲੇ ਜਾਣਾ ਹੀ ਵਾਜਬ ਜਾਣਿਆ। ਖਾਲਸੇ ਨੇ ਕਈ ਥਾਈਂ ਨਵੇਂ ਕਿਲ੍ਹੇ ਉਸਾਰੇ ਤੇ ਪੁਰਾਣੇ ਪੱਕੇ ਕਰ ਲਏ। ਸਰਦਾਰ ਚੜ੍ਹਤ ਸਿੰਘ ਨੇ ਅਫ਼ਗਾਨਾਂ ਦੇ ਟਾਕਰੇ ਲਈ ਗੁੱਜਰਾਂਵਾਲੇ ਵਿੱਚ ਪੱਕਾ ਕਿਲ੍ਹਾ ਖੜ੍ਹਾ ਕਰ ਲਿਆ। ਅਫ਼ਗਾਨਾਂ ਦਾ ਪੰਜਾਬ ਵਿੱਚ ਹੁਣ ਵੱਡੇ ਨਗਰਾਂ ਵਿੱਚ ਹੀ ਰਾਜ ਚੱਲਦਾ ਸੀ। ਬਾਕੀ ਸਭ ਥਾਈਂ ਖਾਲਸੇ ਦਾ ਬੋਲਬਾਲਾ ਹੋ ਚੁੱਕਾ ਸੀ। ਵੱਡੇ ਵੱਡੇ ਜ਼ਿਮੀਂਦਾਰਾਂ, ਚੌਧਰੀਆਂ ਨੇ ਖਾਲਸੇ ਦੀ ਈਨ ਮੰਨ ਲਈ ਤੇ ਓਟ ਹੇਠ ਆ ਗਏ। ਸਿਆਲਕੋਟ ਦੇ ਫੌਜਦਾਰ ਰੁਸਤਮ ਖਾਨ ਨੇ ਭੁੱਲ ਕਰਕੇ ਸਿੰਘਾਂ ਦਾ ਪਿੱਛਾ ਸ਼ੁਰੂ ਕੀਤਾ, ਪਰ ਜਲਦੀ ਹੀ ਸਿੰਘਾਂ ਨੇ ਉਸ ਨੂੰ ਪੰਜੀ ਦਾ ਭੌਣ ਦਿਖਾ ਦਿੱਤਾ। ਉਸ ਨੂੰ ਨਜ਼ਰਾਨੇ ਦੇ ਕੇ ਆਪਣੀ ਜਾਨ ਬਖਸ਼ਵਾਉਣੀ ਪਈ। ਸਭ ਪਾਸੇ ਨਿਵਾ ਕੇ ਸਿੰਘਾਂ ਨੇ ਲਾਹੌਰ ਦੁਆਲੇ ਡੇਰੇ ਆ ਲਏ। ਲਾਹੌਰ ਦੇ ਫੌਜਦਾਰ ਸਾਦਤ ਯਾਰ ਨੇ ਸਿੰਘਾਂ ਦਾ ਮੁਕਾਬਲਾ ਤਾਂ ਕੀ ਕਰਨਾ ਸੀ, ਸਗੋਂ ਸਰਬੁਲੰਦ ਖਾਂ ਨੂੰ ਆਪਣਾ ਅਸਤੀਫਾ ਭੇਜ ਦਿੱਤਾ। ਸਰਬੁਲੰਦ ਖਾਂ ਨੇ ਪਹਿਲਾਂ ਸੂਰਤ ਸਿੰਘ ਨਾਮੀ ਹਿੰਦੂ ਨੂੰ ਤੇ ਉਸ ਦੇ ਮੁੱਕਰ ਜਾਣ ਮਗਰੋਂ ਪੀਰ ਮੁਹੰਮਦ ਨੂੰ ਲਾਹੌਰ ਭੇਜਿਆ। ਅਬਦਾਲੀ ਨੂੰ ਹਿੰਦੁਸਤਾਨ ਆਏ ਨੂੰ ਲਗਭਗ ਸਵਾ ਸਾਲ ਹੋ ਗਿਆ ਸੀ, ਪਰ ਉਹ ਦਿੱਲੀ ਪਾਣੀਪਤ ਵਿੱਚ ਐਸਾ ਫਸਿਆ ਕਿ ਪੰਜਾਬ ਵੱਲ ਧਿਆਨ ਨਾ ਕਰ ਸਕਿਆ। ਦੀਵਾਲੀ ਨੂੰ ਗੁਰਮਤਾ ਕਰਕੇ ਲਗਭਗ ਪੰਦਰਾਂ ਹਜ਼ਾਰ ਸਿੰਘਾਂ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀ ਅਗਵਾਈ ਵਿੱਚ ਲਾਹੌਰ ਨੂੰ ਜਾ ਘੇਰਿਆ। ਮੀਰ ਮੁਹੰਮਦ ਨੇ ਸ਼ਹਿਰ ਦੇ ਸਾਰੇ ਦਰਵਾਜ਼ੇ ਭੇੜ ਲਏ। ਕਿੰਨੇ ਕੁ ਦਿਨ ਮੀਰ ਕਿਲ੍ਹੇ ਵਿੱਚ ਲੁਕ ਕੇ ਬੈਠ ਸਕਦਾ ਸੀ? ਸਿੰਘਾਂ ਬਾਹਰੋਂ ਸਾਰਾ ਸ਼ਹਿਰ ਲੁੱਟ ਲਿਆ ਤੇ ਸ਼ਹਿਰ ਦੇ ਬਾਹਰ ਸੰਪਰਕ ਤੋੜ ਦਿੱਤਾ। ਕੋਈ ਵੀ ਸ਼ਹਿਰ ਦੇ ਅੰਦਰ ਜਾਂ ਬਾਹਰ ਆ ਜਾ ਨਹੀਂ ਸਕਦਾ ਸੀ। ਗਿਆਰਾਂ ਦਿਨ ਇਹ ਘੇਰਾ ਪਿਆ ਰਿਹਾ। ਜੇ ਤੂੰ ਬਾਹਰ ਆ ਕੇ ਸਾਡੇ ਨਾਲ ਟੱਕਰ ਨਾ ਲਈ ਤੇ ਜਾਂ ਬਣਦਾ ਮਾਮਲਾ ਨਾ ਦਿੱਤਾ ਤੇ ਸਿੰਘਾਂ ਦੇ ਰਸਦ ਪਾਣੀ ਲਈ ਨਜ਼ਰਾਨਾ ਭੇਟ ਨਾ ਕੀਤਾ ਤਾਂ ਅਸੀਂ ਛੇਤੀ ਹੀ ਸ਼ਹਿਰ ਦੇ ਦਰ ਭੰਨ ਕੇ ਅੰਦਰ ਆਵਾਂਗੇ। ਫੇਰ ਤੈਨੂੰ ਤੇ ਤੇਰੇ ਸ਼ਹਿਰ ਨੂੰ ਕੋਈ ਨਹੀਂ ਬਚਾ ਸਕੇਗਾ। ਸਿੰਘਾਂ ਨੇ ਮੀਰ ਮੁਹੰਮਦ ਨੂੰ ਸੁਨੇਹਾ ਪਹੁੰਚਾਇਆ। ਉਸਨੇ ਆਪਣੇ ਵਕੀਲਾਂ ਰਾਹੀਂ ਤੀਹ ਹਜ਼ਾਰ ਨਜ਼ਰਾਨਾ ਸਿੰਘਾਂ ਲਈ ਭਿਜਵਾਇਆ ਤੇ ਸਿੰਘਾਂ ਘੇਰਾ ਚੱਕ ਕੇ ਅੰਮ੍ਰਿਤਸਰ ਆ ਗਏ। ਖਾਲਸੇ ਦਾ ਮਸਲਾ ਸਿਰਫ ਨਜ਼ਰਾਨਾ ਲੈਣਾ ਨਹੀਂ ਸੀ, ਉਹ ਤਾਂ ਅਫਗਾਨਾਂ ਨੂੰ ਦੱਸਣਾ ਚਾਹੁੰਦੇ ਸਨ ਕਿ ਪਾਈ ਬੈਠੇ ਹੋਣਗੇ ਇਹ ਸਾਰੇ ਹਿੰਦੁਸਤਾਨ ਨੂੰ ਘੇਰਾ, ਪਰ ਸਾਡੇ ਅੱਗੇ ਤਾਂ ਝੁੱਕ ਕੇ ਨਜ਼ਰਾਨੇ ਭੇਟ ਕਰ ਰਹੇ ਹਨ। ਹੁਣ ਸਤਲੁਜ ਤੋਂ ਚਨਾਹ ਤੀਕ ਸਿੰਘਾਂ ਦਾ ਬੋਲਬਾਲਾ ਸੀ। ਲਗਭਗ ਡੇਢ ਸਾਲ ਮਗਰੋਂ ਅਬਦਾਲੀ ਦਿੱਲੀਓਂ ਵਾਪਸ ਪਰਤਿਆ। ਰਾਹ ਵਿੱਚ ਉਸਨੇ ਮਰਾਠਿਆਂ ਦੀ ਸਹਾਇਤਾ ਕਰਨ ਦੇ ਬਦਲੇ ਆਲਾ ਸਿੰਘ ਨੂੰ ਦੰਡ ਦੇਣ ਦਾ ਫੈਸਲਾ ਕੀਤਾ। ਬਾਬਾ ਆਲਾ ਸਿੰਘ ਨੂੰ ਇਸ ਬਾਰੇ ਸਾਲ ਤੋਂ ਹੀ ਸ਼ੱਕ ਸੀ ਕਿ ਅਬਦਾਲੀ ਮੁੜਦਾ ਹੋਇਆ ਜ਼ਰੂਰ ਉਹਨਾਂ ਨੂੰ ਸਜ਼ਾ ਦੇਵੇਗਾ। ਉਸ ਨੂੰ ਤਾਂ ਬਸ ਇਹੋ ਆਸ ਸੀ ਕਿ ਸ਼ਾਇਦ ਅਬਦਾਲੀ ਪਾਣੀਪਤ ਵਿੱਚ ਹਾਰ ਜਾਵੇ।
ਪਰ ਜੇ ਉਹ ਹਾਰ ਵੀ ਜਾਂਦਾ ਤਾਂ ਵੀ ਉਸਨੇ ਮੁੜਨਾ ਤਾਂ ਪੰਜਾਬ ਥਾਣੀਓਂ ਸੀ। ਸੋ ਬਾਬਾ ਆਲਾ ਸਿੰਘ ਨੇ ਆਪਣਾ ਖਜ਼ਾਨਾ ਪਹਿਲਾਂ ਹੀ ਪਾਸੇ ਕਰ ਦਿੱਤਾ ਸੀ। ਅਬਦਾਲੀ ਦੇ ਆਉਣ ਦਾ ਸੁਣ ਕੇ ਉਹ ਪਟਿਆਲਾ ਬਰਨਾਲਾ ਛੱਡ ਕੇ ਮੂਣਕ ਜਾ ਬੈਠਾ। ਅਬਦਾਲੀ ਨੇ ਬਰਨਾਲੇ ਵੱਲ ਕੂਚ ਕੀਤਾ, ਜੋ ਆਲਾ ਸਿੰਘ ਦੀ ਰਾਜਧਾਨੀ ਸੀ। ਆਲਾ ਸਿੰਘ ਦੀ ਰਾਣੀ ਫੱਤੋ ਤੇ ਪੋਤਰਾ ਅਮਰ ਸਿੰਘ ਬਰਨਾਲੇ ਹੀ ਸਨ। ਰਾਣੀ ਨੇ ਦੂਰ ਦ੍ਰਿਸ਼ਟੀ ਤੋਂ ਕੰਮ ਲੈਂਦਿਆਂ ਆਪਣੇ ਵਕੀਲ ਸੁਲਹ ਤੇ ਮਾਫੀ ਲਈ ਅਬਦਾਲੀ ਵੱਲ ਘੱਲੇ। ਆਪ ਰਾਣੀ ਪੋਤਰੇ ਨੂੰ ਨਾਲ ਲੈ ਕੇ ਮੂਣਕ ਚਲੀ ਗਈ। ਸ਼ਾਹ ਦੀਆਂ ਫੌਜਾਂ ਨੇ ਬਰਨਾਲਾ ਲੁੱਟ ਲਿਆ। ਇਸ ਤੋਂ ਪਹਿਲਾਂ ਕਿ ਅਫਗਾਨ ਸੈਨਾ ਮੂਣਕ ਪਹੁੰਚਦੀ, ਬਾਬਾ ਆਲਾ ਸਿੰਘ ਸਥਿਤੀ ਤਾੜਦਿਆਂ ਆਪ ਹੀ ਅਬਦਾਲੀ ਦੇ ਦਰਬਾਰ ਹਾਜ਼ਰ ਹੋ ਗਿਆ। ਸਜ਼ਾ ਵਜੋਂ ਉਸ ਨੂੰ ਕੈਦ ਕਰ ਲਿਆ ਗਿਆ। ਰਾਣੀ ਫੱਤੋ ਨੇ ਸ਼ਾਹ ਵਲੀ ਰਾਹੀਂ ਚਾਰ ਲੱਖ ਨਜ਼ਰਾਨਾ ਦੇ ਕੇ ਆਲਾ ਸਿੰਘ ਨੂੰ ਛੁਡਵਾ ਲਿਆ। ਜਾਂਦਾ ਹੋਇਆ ਅਬਦਾਲੀ ਆਲਾ ਸਿੰਘ ਨੂੰ ਰਾਜੇ ਦਾ ਖਿਤਾਬ ਦੇ ਕੇ ਗਿਆ। ਪੰਥ ਅਬਦਾਲੀ ਨਾਲ ਲਗਾਤਾਰ ਦਸਤ ਪੰਜੇ ਲੈ ਰਿਹਾ ਹੈ ਤੇ ਆਲਾ ਸਿਉਂ ਉਸ ਨਾਲ ਸੰਧੀਆਂ ਕਰਕੇ ਉਸ ਤੋਂ ਰਾਜੇ ਦੀ ਪਦਵੀ ਲੈ ਰਿਹਾ ਹੈ। ਪੰਥ ਨੇ ਆਲਾ ਸਿਉਂ ਦੀ ਇਸ ਹਰਕਤ ਦਾ ਬੁਰਾ ਮਨਾਇਆ। ਸਿੰਘ ਆਲਾ ਸਿੰਘ ਨੂੰ ਗੱਦਾਰ ਆਖ ਕੇ ਸਜ਼ਾ ਦੇਣ ਲਈ ਬਜਿੱਦ ਸਨ। ਉਹ ਚਾਹੁੰਦੇ ਸਨ ਕਿ ਦਲ ਖਾਲਸਾ ਪਟਿਆਲਾ ਤੇ ਹੱਲਾ ਕਰੇ, ਪਰ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀ ਦੂਰ ਸੰਦੇਸ਼ੀ ਨਾਲ ਇਹ ਭੇੜ ਹੋਣੋਂ ਟਲ ਗਿਆ। ਸਰਦਾਰ ਜੱਸਾ ਸਿੰਘ ਨੇ ਸਿੰਘਾਂ ਨੂੰ ਪਟਿਆਲੇ ਵਾਲਿਆਂ ਨੂੰ ਮਹਾਰਾਜ ਕਲਗੀਧਰ ਪਿਤਾ ਦੇ ਦਿੱਤੇ ਹੁਕਮਨਾਮੇ ਦੀ ਯਾਦ ਦਿਵਾਈ ਤੇ ਇਹ ਭਰਾ ਮਾਰੂ ਜੰਗ ਹੋਣੋਂ ਰੁਕ ਗਈ। ਪਰ ਕੀ ਇਹ ਆਲਾ ਸਿੰਘ ਦੀ ਗਲਤੀ ਨਹੀਂ ਸੀ? ਮੈਂ ਬਾਬੇ ਵੱਲ ਦੇਖਦਿਆਂ ਬੋਲਿਆ, ਜਿਨ੍ਹਾਂ ਦੀ ਦੌੜ ਸਿਰਫ ਰਾਜ ਹੋਵੇ, ਉਹਨਾਂ ਤੋਂ ਕਦੇ ਕਦਾਈਂ ਐਸੀਆਂ ਭੁੱਲਾਂ ਹੋ ਜਾਈਆਂ ਕਰਦੀਆਂ ਨੇ। ਰਾਜਸੀ ਲਾਹੇ ਲੈਣ ਲਈ ਰਾਜੇ ਅਕਸਰ ਸਮਝੌਤਿਆਂ ਤੇ ਦਸਤਖਤ ਕਰਦੇ ਰਹਿੰਦੇ ਹਨ, ਫੇਰ ਭਾਵੇਂ ਉਹ ਦਸਤਖਤ ਉਹਨਾਂ ਦੇ ਕੌਮੀ ਸਿਧਾਂਤਾਂ ਦੇ ਉਲਟ ਹੀ ਕਿਉਂ ਨਾ ਹੋਣ। ਭਵਿੱਖ ਵਿੱਚ ਵੀ ਤੁਹਾਨੂੰ ਇਹ ਸਭ ਦੇਖਣ ਨੂੰ ਮਿਲੇਗਾ। ਪਰ ਸਦਾ ਯਾਦ ਰੱਖਿਓ, ਸਰਦਾਰ ਜੱਸਾ ਸਿੰਘ ਵਾਲੀ ਦੂਰਅੰਦੇਸ਼ੀ, ਜਦ ਕੋਈ ਬਾਹਰਲਾ ਹਮਲਾਵਰ ਹੋ ਕੇ ਆਏ ਤਾਂ ਪਹਿਲਾਂ ਉਸ ਨਾਲ ਨਿਬੜਨਾ ਜ਼ਰੂਰੀ ਹੈ। ਇਹ ਨਾ ਹੋਵੇ ਕਿ ਆਪਣਿਆਂ ਨੂੰ ਗੱਦਾਰੀਆਂ ਦੀ ਸਜ਼ਾ ਦੇਣ ਲੱਗਿਆਂ ਬਾਹਰਲਿਆਂ ਵੱਲੋਂ ਧਿਆਨ ਭਟਕ ਹੀ ਜਾਏ। ਬਾਬੇ ਨੇ ਸਾਨੂੰ ਭਵਿੱਖ ਲਈ ਸੁਚੇਤ ਰਹਿਣ ਬਾਰੇ ਤਾਂ ਸਮਝਾ ਦਿੱਤਾ, ਪਰ ਸਵਾਲ ਮੇਰੇ ਅੰਦਰ ਉਵੇਂ ਖਲੋਤਾ ਸੀ ਕਿ ਕੀ ਆਲਾ ਸਿੰਘ ਨੇ ਗਲਤੀ ਨਹੀਂ ਕੀਤੀ ਸੀ? ਬਾਬਾ ਮੇਰੇ ਚਿਹਰੇ ਤੋਂ ਸਵਾਲ ਪੜ੍ਹਦਿਆਂ ਬੋਲਿਆ, ਹਾਂ ਕੀਤੀ ਸੀ, ਪਰ ਉਹਨਾਂ ਕੋਲ ਮਹਾਰਾਜ ਦਾ ਹੁਕਮਨਾਮਾ ਸੀ, ਜਿਸ ਤੇ ਲਿਖਿਆ ਸੀ, ਮੇਰੀ ਤੇਰੇ ਉੱਪਰ ਬਹੁਤ ਖੁਸ਼ੀ ਹੈ, ਤੇਰਾ ਘਰ ਮੇਰਾ ਹੈ, ਤੁਧ ਹੁਕਮ ਦੇਖਦਿਆਂ ਹੀ ਛੇਤੀ ਅਸਾਡੇ ਹਜ਼ੂਰ ਆਵਣਾ, ਤੇਰਾ ਘਰ ਮੇਰਾ ਅਸੈ, ਤੇਰੇ ਉੱਤੇ ਅਸਾਡੀ ਖਰੀ ਮਿਹਰ। ਹੁਣ ਤੁਸੀਂ ਦੱਸੋ, ਜਦ ਮਹਾਰਾਜ ਨੇ ਉਹਨਾਂ ਨੂੰ ਐਸਾ ਵਰ ਦਿੱਤਾ ਕਿ ਤੇਰਾ ਘਰ ਮੇਰਾ ਅਸੈ, ਤਾਂ ਖਾਲਸਾ ਕਿਵੇਂ ਉਹਨਾਂ ਉੱਤੇ ਕੋਈ ਧਾਵਾ ਕਰ ਸਕਦਾ ਹੈ? ਬਾਬੇ ਨੇ ਗੱਲ ਖੋਲ੍ਹ ਕੇ ਕਹੀ ਤਾਂ ਮੇਰੇ ਮੂੰਹੋਂ ਬਸ ਸੱਤ ਬਚਨ ਬਾਬਾ ਜੀ ਨਿਕਲਿਆ। ਸ਼ਾਇਦ ਨਿਕਲਣਾ ਵੀ ਇਹੋ ਚਾਹੀਦਾ ਸੀ।
ਸਰਹੰਦ ਦਾ ਸੂਬੇਦਾਰ ਅਬਦਾਲੀ ਨੇ ਜ਼ੈਨ ਖਾਨ ਨੂੰ ਮੁਕੱਰਰ ਕੀਤਾ। ਸਤਲੁਜ ਤੱਕ ਤਾਂ ਸਭ ਠੀਕ ਚੱਲਦਾ ਰਿਹਾ। ਸਤਲੁਜ ਪਾਰ ਕਰਦਿਆਂ ਸਿੰਘ ਅਬਦਾਲੀ ਨੂੰ ਠਿੱਠ ਕਰਨ ਲੱਗੇ। ਪਾਣੀਪਤ ਵਿੱਚ ਮਰਾਠਿਆਂ ਦਾ ਲੁੱਟਿਆ ਖਜ਼ਾਨਾ ਤੇ ਦੋ ਮਹੀਨੇ ਦੇ ਕਰੀਬ ਦਿੱਲੀ ਵਿੱਚ ਮਚਾਈ ਲੁੱਟ ਨਾਲ ਲੱਦਿਆ ਹੋਇਆ ਕਾਫ਼ਲਾ ਲੈ ਕੇ ਅਬਦਾਲੀ ਸਤਲੁਜ ਤੇ ਪਹੁੰਚਿਆ। ਸਤਲੁਜ ਤੱਕ ਪਹੁੰਚਦਿਆਂ ਉਸ ਦੀ ਲੁੱਟ ਦੇ ਮਾਲ ਵਿੱਚ ਵਾਧਾ ਹੁੰਦਾ ਰਿਹਾ ਸੀ, ਪਰ। ਪਰ ਕੀ? ਇੰਦਰਜੀਤ ਬੋਲਿਆ। ਪਰ ਇਹ ਕਿ ਹੁਣ ਉਹ ਸਤਲੁਜ ਪਾਰ ਕਰ ਗਿਆ ਸੀ। ਕਹਿੰਦਿਆਂ ਬਾਬਾ ਉੱਠਿਆ ਤੇ ਦਰਿਆ ਕਿਨਾਰੇ ਖੜ੍ਹੇ ਸਿੰਘਾਂ ਕੋਲ ਚਲਾ ਗਿਆ। ਦਰਿਆ ਕੋਲੋਂ ਕੁਝ ਖੜਕੇ ਦੀ ਆਵਾਜ਼ ਆਈ ਸੀ। ਜਾਪਦਾ ਸੀ ਜਿਵੇਂ ਕੋਈ ਬੇੜੀਆਂ ਦੇ ਚੱਪੂ ਚੱਲ ਰਹੇ ਹੋਣ। ਸ਼ਾਇਦ ਬਾਬਾ ਵੀ ਉਸੇ ਆਵਾਜ਼ ਨੂੰ ਸੁਣ ਕੇ ਉੱਧਰ ਗਿਆ ਸੀ। ਸਿੰਘਾਂ ਨੇ ਮਸ਼ਾਲਾਂ ਬਾਲ ਕੇ ਦਰਿਆ ਦੇ ਕਈ ਪਾਸੀਂ ਦੇਖਿਆ, ਪਰ ਕੁਝ ਨਜ਼ਰ ਨਹੀਂ ਆਇਆ। ਸ਼ਾਇਦ ਦੁਸ਼ਮਣ ਦੇ ਸੂਹੀਏ ਹੋਣ, ਮੇਰੇ ਮਨ ਵਿੱਚ ਖ਼ਿਆਲ ਆਇਆ। ਐਡੇ ਜੋਗੇ ਨਹੀਂ ਉਹ ਕਿ ਰਾਤ ਨੂੰ ਦਰਿਆ ਪਾਰ ਕਰਕੇ ਸਾਡੇ ਤੇ ਹਮਲਾ ਕਰ ਸਕਣ। ਮੈਂ ਹਜੇ ਸੋਚ ਹੀ ਰਿਹਾ ਸੀ ਕਿ ਸਾਡੇ ਮਗਰ ਖਲੋਤਾ ਨਿਹੰਗ ਸਿੰਘ ਬੋਲਿਆ। ਹੋ ਸਕਦਾ ਉਸਨੇ ਮੇਰੇ ਚਿਹਰੇ ਦੀ ਪਰੇਸ਼ਾਨੀ ਪੜ੍ਹ ਲਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।